ਦੇਖੋ ਕੁਲਵੀਰ ਜੀ, ਵਿਆਹ ਦੇ ਵਿੱਚ ਕਿੰਨਾ ਇਕੱਠ ਆ। ਡਾਕਟਰ ਸਾਹਿਬ ਨੇ ਜਿਸ ਜਿਸ ਵੀਰ ਭਾਈ ਨੂੰ ਬੁਲਾਇਆ, ਸਾਰੇ ਪਹੁੰਚੇ ਨੇ।
ਆਹ ਵੇਖ ਲਓ, ਇਹੋ ਜਿਹੇ ਵੱਡੇ ਵਿਆਹ 'ਚ ਲੋਕ ਇੱਕ ਨੂੰ ਬੁਲਾਉਂਦੇ ਆ ਤੇ ਸਾਰਾ ਟੱਬਰ ਏ ਨਾਲ ਆ ਜਾਂਦਾ ਏ।
ਸਗੋਂ ਆਪਣੇ ਦੋਸਤਾਂ ਮਿੱਤਰਾਂ ਨੂੰ ਵੀ ਨਾਲ ਲੈ ਕੇ ਆਉਂਦੇ ਨੇ।
ਪਰ ਇਸ ਦੇ ਉਲਟ ਜੇ ਕੋਈ ਬੰਦਾ ਦੁੱਖ ਤਕਲੀਫ 'ਚ ਹੋਵੇ ਤਾਂ ਉਹਦੇ ਨਾਲ ਸਿਰਫ ਉਹਦਾ ਪਰਿਵਾਰ ਖੜਦਾ ਆ। ਨਾ ਇਹ ਹਜ਼ਾਰਾਂ ਦੀ ਗਿਣਤੀ ਵਿੱਚ ਆਉਣ ਵਾਲੀ ਭੀੜ ਬੰਦੇ ਦੇ ਦੁੱਖ ਸਮੇਂ ਕਿੱਥੇ ਹੁੰਦੀ ਆ, ਉੱਥੇ ਕਿਉਂ ਨਹੀਂ ਨਾਲ ਆਉਂਦੀ?
ਬਿਲਕੁਲ ਸਹੀ ਕਿਹਾ। ਜਦੋਂ ਕੋਈ ਵੀ ਖੁਸ਼ੀ ਦਾ ਪ੍ਰੋਗਰਾਮ ਹੁੰਦਾ, ਵਿਆਹ, ਮੰਗਣਾ, ਲੋਹੜੀ, ਉਦੋਂ ਸਾਰੇ ਹੁੰਮ ਹੁਮਾ ਕੇ ਚੋਖਾ ਪੈਸਾ ਖਰਚ ਕਰਕੇ ਪਰਿਵਾਰਾਂ ਸਮੇਤ ਆਪਣੇ ਦੋਸਤਾਂ ਮਿੱਤਰਾਂ ਨੂੰ ਨਾਲ ਲੈ ਕੇ ਖੁਸ਼ੀ ਦੇ ਪ੍ਰੋਗਰਾਮ 'ਚ ਸ਼ਾਮਲ ਹੁੰਦੇ ਨੇ। ਇਸ ਦੇ ਉਲਟ ਜੇ ਸਾਨੂੰ ਪਤਾ ਲੱਗ ਜਾਂਦਾ ਕਿ ਸਾਡਾ ਰਿਸ਼ਤੇਦਾਰ ਕੋਈ ਮੁਸੀਬਤ 'ਚ ਆ, ਤਾਂ ਅਸੀਂ 100 ਬਹਾਨੇ ਲਾ ਲੈਂਦੇ ਆ। ਸਾਨੂੰ ਪਤਾ ਹੁੰਦਾ ਵੀ ਸਾਡਾ ਰਿਸ਼ਤੇਦਾਰ ਮੁਸੀਬਤ 'ਚ ਆ, ਉਹਨੂੰ ਸਾਡੀ ਲੋੜ ਆ, ਅਸੀਂ ਪਿੱਠ ਦਿਖਾ ਕੇ ਭੱਜ ਜਾਂਦੇ ਆ। ਮੈਂ ਇਹ ਨਹੀਂ ਕਹਿੰਦਾ ਕਿ ਖੁਸ਼ੀਆਂ ਵੇਲੇ ਸਾਨੂੰ ਆਪਣੇ ਰਿਸ਼ਤੇਦਾਰਾਂ ਨਾਲ ਨਹੀਂ ਖੜਨਾ ਚਾਹੀਦਾ। ਬਿਲਕੁਲ ਸਹੀ ਕਿਹਾ ਸਿਆਣਿਆਂ ਨੇ ਵੀ ਖੁਸ਼ੀਆਂ ਵੰਡੇ ਤੇ ਦੁੱਗਣੀਆਂ ਹੋ ਜਾਂਦੀਆਂ ਨੇ ਤੇ ਦੁੱਖ ਵੰਡੇ ਤੇ ਘਟਦਾ। ਫਿਰ ਕਿਉਂ ਨਹੀਂ ਅਸੀਂ ਆਪਣੇ ਰਿਸ਼ਤੇਦਾਰ, ਦੋਸਤ ਮਿੱਤਰ ਦਾ ਦੁੱਖ ਘਟਾਉਂਦੇ? ਮੈਂ ਕਹਿਣਾ, ਦੁੱਖ ਘਟਦਾ ਨਹੀਂ, ਦੁੱਖ ਖਤਮ ਹੋ ਜਾਂਦਾ ਜਦੋਂ ਉਹਦੇ ਉਹਦੇ ਨਾਲ ਖੜੇ ਹੋ ਜਾਂਦੇ ਨੇ। ਅਸੀਂ ਕੁਝ ਹੋਰ ਨਹੀਂ ਕਰ ਸਕਦੇ, ਘੱਟੋ ਘੱਟ ਉਸ ਸੱਜਣ ਲਈ ਅਰਦਾਸ ਤਾਂ ਕਰੀਏ। ਸਾਡਾ ਮਾਲਕ ਸਾਡੀ ਸੱਜਣ ਲਈ ਕੀਤੀ ਹੋਈ ਅਰਦਾਸ ਜ਼ਰੂਰ ਸੁਣੇਗਾ, ਉਹ ਤੰਦਰੁਸਤ ਹੋਵੇਗਾ। ਇਹ ਗੱਲ ਯਾਦ ਰੱਖਿਓ, ਜੇ ਘਰਾਂ ਦੇ ਵਿੱਚ ਖੁਸ਼ੀਆਂ ਆਉਣਗੀਆਂ ਤਾਂ ਦੁੱਖ ਵੀ ਜ਼ਰੂਰ ਆਉਣਗੇ। ਜੇ ਇਸੇ ਤਰੀਕੇ ਨਾਲ ਅਸੀਂ ਹਮੇਸ਼ਾ ਇਕੱਠੇ ਹੁੰਦੇ ਰਹੇ ਤਾਂ ਸਾਡੀ ਖੁਸ਼ੀਆਂ 'ਚ ਵਾਧਾ ਹੋਊਗਾ ਤੇ ਦੁੱਖਾਂ ਦਾ ਖਾਤਮਾ ਹੋ ਜਾਊਗਾ।